ਜਿਹਨਾਂ ਦਾ ਸਹੀ ਉਹਨਾਂ ਦਾ ਸਹੀ ਸਹੀ ਨੇ, ਅਸੀਂ ਕਿਉਂ ਕਹੀਏ?
ਸਹੀ ਆਪਾਂ ਸਹੀ ਬਿਲਕੁਲ ਆਪਣੇ ਦਾਇਰੇ 'ਚ ਬਣਾਏ ਇਹਨਾਂ ਮਕਾਨ, ਬਿਲਕੁਲ ਕੋਈ ਗਲਤੀ ਨਹੀਂ ਹੈ, ਬਿਲਕੁਲ ਸਹੀ ਹੈ ਮਕਾਨ।
ਇਹ ਹੈਗਾ ਜਿਸ ਤਰ੍ਹਾਂ ਇੱਕ ਇਹ ਨਿਕਲ ਗਈ।
ਕਹਿੰਦੇ ਜਦ ਵੀ ਚੱਕ
ਜਦ ਹੀ ਚੱਕ ਦਿੰਦੇ ਜੀ ਅਸੀਂ। ਹਾਂ।
ਨਾ ਅਸੀਂ ਆਪਣਾ ਸਾਈਕਲ ਸਾਈਕਲ ਨਹੀਂ ਆਪਣੇ ਬਾਹਰ ਮੂਹਰੇ ਖੜਾ ਕਰ ਸਾਈਕਲ ਨਹੀਂ ਖੜਾ।
ਇਹਨਾਂ ਲਈ ਤਾਂ ਅਸੀਂ ਵੀ ਖੜੇ ਆ, ਪਰ
ਚੱਕ ਚੱਕ ਕੇ ਘੜੀਸ ਘੜੀਸ ਕੇ ਅੰਦਰ ਕਦੇ ਇੱਧਰ ਕਰ ਮੋਟਰਸਾਈਕਲ, ਕਦੇ ਇੱਧਰ ਕਰ, ਆਪਣਾ ਸਾਈਕਲ
ਕਿੰਨੀ ਕਿੰਨੀ ਬਣਾ ਕੇ ਫੇਰ ਬਣਾ ਲਈ ਹੈ, ਅੱਗੇ ਅੱਗੇ ਉਹ ਖੜਨੇ ਨੇ।
ਹੈ ਵੀ ਕੋਈ ਦੋ ਚਾਰ ਮਕਾਨ ਹੀ ਹੈ, ਜ਼ਿਆਦਾ ਨਹੀਂ।
ਇਹ ਬੇਟੇ ਦਾ ਐਕਸੀਡੈਂਟ ਹੋਇਆ ਸੀਗਾ, ਅਸੀਂ ਨਾ ਚਾਰ ਮਹੀਨੇ ਤੱਕ ਬਿਲਕੁਲ ਬੈੱਡ ਤੇ ਸੀਗਾ।
ਗੱਡੀ ਬੜੇਗੀ ਨਹੀਂ, ਦਿੱਕਤ ਹੀ
ਅਸੀਂ ਗੋਦੀ ਚੱਕ ਕੇ ਲੈ ਕੇ ਜਾਂਦੇ ਸੀ ਉੱਥੇ।
ਉੱਥੇ ਖੜੀ ਪੈਂਚਰ ਕਰ ਦਿੰਦਾ, ਕੋਈ ਕੁਛ ਕਰ ਦਿੰਦਾ।
ਚਾਰ ਚਾਰ ਜਣੇ ਆਉਂਦੇ ਸੀ।
ਹੋਰ ਗੱਡੀ ਦਾ ਕੀ ਆਏਂਗੇ ਉਹਦੇ?
ਗੱਡੀ ਦਾ ਕੀ ਆਊ?
ਆਹ ਦੇਖੋ, ਇਸ ਗਲੀ 'ਚ ਗੱਡੀ ਨਹੀਂ ਕਿਸੇ ਕੋਲ।
ਮੇਰਾ ਆਕਾਸ਼ ਹੈ ਜੀ।
ਇਹ ਕਿਹੜਾ ਏਰੀਆ?
ਇਹ ਐਸਐਸ ਨਗਰ ਹੈ, ਦੀਨਦਿਆਲ ਉਪਾਧਿਆਇ ਨਗਰ।
ਕਿੰਨਾ ਕੁ ਕੀਤਾ ਕਬਜ਼ਾ ਗਿਆ?
ਸਾਨੇ ਦਾ ਕੁਛ ਨਹੀਂ, ਸਾਡਾ ਤਾਂ ਅੰਦਰ ਹੈ। ਆਹ ਦੇਖੋ, ਦਿੱਕਤ ਬਹੁਤ ਹੈ, ਸਾਡੀ ਗੱਡੀਆਂ ਨਹੀਂ ਲੰਘਦੀ ਉਰੋਂ, ਜਗ੍ਹਾ ਬਹੁਤ ਕਬਜ਼ਾ ਕੀਤਾ ਹੋਇਆ ਹੈ, ਦੇਖੋ ਮੋਟਰਸਾਈਕਲ ਲੰਘਣ।
ਗੱਲ ਕਰੀਏ ਅੱਠ ਅੱਠ ਦਸ ਦਸ ਫੁੱਟ ਜਿਹੜਾ ਏਰੀਆ ਕੱਲੇ ਕੱਲੇ ਘਰ ਨੇ ਘੇਰਿਆ ਹੋਇਆ, ਉਹਨਾਂ ਬਾਰੇ ਕੀ ਕਹੋਗੇ?
ਬਸ ਤੁੜਾਓ ਜੀ, ਅੰਦਰ ਕਰਵਾਓ ਬਸ, ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ।
ਕਾਰਵਾਈ ਹੋਣੀ ਚਾਹੀਦੀ।
ਹਾਂ, ਕਾਰਵਾਈ ਪੂਰੀ ਹੋਣੀ ਚਾਹੀਦੀ ਹੈ।
ਤਾਂ ਮੈਡਮ।
ਤੁਹਾਡਾ ਨਾਮ ਕੀ ਹੈ ਜੀ?
ਕ੍ਰਿਸ਼ਨਾ।
ਇਹ ਕਿਹੜਾ ਏਰੀਆ?
ਦੀਨ ਦਿਆਲ ਉਪਾਧਿਆ ਨਗਰ।
ਇਹ ਕੀ ਕਿੰਨੀ ਕੁ ਜਗ੍ਹਾ ਜਿਹੜੀ ਹੈਗੀ ਕਬਜ਼ੇ ਦੇ ਵਿੱਚ ਆਈ?
ਬਸ ਇਹ ਗਲੀ ਹੈਗੀ ਵੀਹ ਕੁ ਫੁੱਟ ਦੀ, ਮਤਲਬ ਦੋਨੋਂ ਪਾਸੇ ਤੇ ਦੱਬੀ ਹੋਈ ਆ। ਇਹ ਨਹੀਂ ਹੈਗਾ ਕਿ ਸਾਡਾ ਕੋਈ ਮਹਿਮਾਨ ਵੀ ਆ ਕੇ ਇੱਥੇ ਕੋਈ ਮਤਲਬ ਸਹੀ ਤਰੀਕੇ ਨਾਲ ਆ ਜਾਵੇ, ਕੋਈ ਬਿਮਾਰ ਸਮਾਰ ਹੋ ਜਾਏ ਤਾਂ ਗੱਡੀ ਨਹੀਂ ਆ ਸਕਦੀ। ਅਸੀਂ ਬੜੇ ਪਰੇਸ਼ਾਨ ਹਾਂ ਇਸ ਗੱਲ ਤੋਂ।
ਗਲੀ ਕਿੰਨੀ ਪਾਸ ਹੋਈ ਹੈ?
ਗਲੀ 'ਚ ਤਾਂ ਹੈਗੇ ਦੋ ਤਿੰਨ ਸੌ ਘਰਾਂ, ਲੇਕਿਨ ਕੋਈ ਸੁਣਦਾ ਨਹੀਂ ਨਾ ਇਹ ਗੱਲ।
ਇਸ ਤੋਂ ਪਹਿਲਾਂ ਸ਼ਿਕਾਇਤ ਵੀ ਇਸ ਏਰੀਏ ਦੀ ਹੋਈ ਸੀ?
ਸ਼ਿਕਾਇਤਾਂ ਤਾਂ ਜਾਂਦੇ ਆਂਦੇ ਰਹਿੰਦੇ ਨੇ। ਪ੍ਰਧਾਨ ਇੱਕ ਦਿਨ ਪ੍ਰਧਾਨ ਕੋਲ ਆਏ ਸੀਗੇ ਕਮੇਟੀ ਵਾਲੇ, ਉਹ ਵੀ ਇਹਨਾਂ ਨੂੰ ਬੋਲ ਕੇ ਗਏ ਸੀਗੇ ਵੀ ਤੁਸੀਂ ਹੱਲ ਕਰੋ ਕੋਈ। ਪ੍ਰਧਾਨ ਕਹਿੰਦਾ ਵੀ ਮੇਰੇ ਵੱਸ ਦੀ ਗੱਲ ਨਹੀਂ ਹੈ।
ਕੀ ਨਾਮ ਹੈ ਪ੍ਰਧਾਨ ਦਾ ਜੀ?
ਪ੍ਰਧਾਨ ਹੁਣ ਰੋਹਿ ਉਹ ਆ, ਰੋਹਿਤ ਆ ਉਹਦਾ ਨਾਮ, ਰਵੀ।
ਏਰੀਆ ਏਰੀਆ ਕਿਹਦਾ ਪੈਂਦਾ ਜੀ?
ਰਵੀ।
ਐਮਸੀ ਕੌਣ ਪੈਂਦਾ?
ਐਮਸੀ ਤਾਂ ਅੱਧਾ ਕੁ ਹੈਗਾ ਇਹ ਹਰਿੰਦਰ ਕੋਹਲੀ ਦੇ, ਅੱਧਾ ਕੁ ਹੈਗਾ ਮੁਕਤਾ ਮੈਡਮ ਦੇ।
ਦੋਨਾਂ ਚੋਂ ਕਿਸੇ ਨੇ ਕੋਈ ਕਦਮ ਨਹੀਂ ਚੁੱਕਿਆ?
ਨਹੀਂ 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 ਕੋਈ ਨਹੀਂ ਚੁੱਕਦਾ। ਚੱਕੇ ਤਾਂ ਨਾ ਸਾਰੇ ਇੱਕ ਨੇ, ਫਿਰ ਸਾਡੇ ਵਰਗਿਆਂ ਨੂੰ ਹੀ ਜ਼ਿਆਦਾ ਪਰੇਸ਼ਾਨੀ ਆ, ਹੋਰ ਕਿਸੇ ਨੂੰ ਹੈ ਨਹੀਂ ਨਾ ਇਤਨੀ, ਕਿਉਂਕਿ ਸਭ ਕਬਾੜ ਕਬੂੜ ਹੈ।
ਹੁਕਮ ਵੀ ਹੋਏ ਸੀ ਕਿ ਇਹਨੂੰ ਢਾਹ ਦਿੱਤਾ ਜਾਏਗਾ ਸਾਰੇ ਏਰੀਆ।
ਹਾਂਜੀ, ਆਏ ਸੀਗੇ, ਉਹਦੀ ਕੋਈ ਨਹੀਂ ਸੁਣਿਆ। ਉਦਣ ਇਹਨੇ ਉਹ ਕਹਿ ਕੇ ਗਏ ਸੀਗੇ ਵੀ ਹਮ ਇਹਨੂੰ ਪੰਦਰਾਂ ਦਿਨ ਦਾ ਟਾਈਮ ਆ ਤੁਹਾਡੇ ਕੋਲ, ਤੁਸੀਂ ਇਹਨੂੰ ਕਰ ਲਓ। ਉਸ ਤੋਂ ਬਾਅਦ ਕਹਿੰਦਾ ਫਿਰ ਅਸੀਂ ਆਪ ਦੇਖਾਂਗੇ, ਮੁੜ ਕੇ ਕੋਈ ਆਇਆ ਨਹੀਂ।
ਇਹ ਸੜਕ
ਦਿੱਕਤ ਕਿੰਨੀ ਕੁ ਹੈ ਜੀ ਉਰੇ?
ਹਾਂਜੀ?
ਦਿੱਕਤ ਪਰੇਸ਼ਾਨੀ ਕਿੰਨੀ ਕੁ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ, ਕੋਈ ਮਹਿਮਾਨ ਵੀ ਨਹੀਂ ਆ ਸਕਦਾ। ਰਾਤ ਬਰਾਤ ਕੋਈ ਇੱਥੇ ਗੱਡੀ, ਕੋਈ ਮੋਟਰਸਾਈਕਲ ਲੈ ਕੇ ਨਹੀਂ ਨਿਕਲ ਸਕਦੇ, ਦੋਨੋਂ ਪਾਸੇ ਗਲੀ ਬੰਦ ਆ।
ਸੜਕਾਂ ਦੇ
ਸੀਵਰੇਜ ਦਾ ਤੇ ਪਾਣੀ ਦਾ ਪਾਈਪ ਦੋਨੋਂ ਪਾਸੇ ਦੱਬਿਆ ਹੋਇਆ।
ਸੜਕਾਂ ਦੇ ਕਬਜ਼ੇ ਦੀ ਗੱਲ ਕਰ ਲਈ, ਕਿੰਨੇ ਕੁ ਟਾਈਮ ਪਹਿਲਾਂ ਜਿਹੜਾ ਕਬਜ਼ਾ ਕਰਿਆ ਗਿਆ ਹੈ?
ਕਬਜ਼ਾ ਤਾਂ ਦੇਖੋ ਘਰ ਤਾਂ ਹੈ ਹੀ ਬਹੁਤ ਦਿਨ ਦੇ, ਲੇਕਿਨ ਇਹ ਅੰਦਰ ਅੱਗੇ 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 ਕਬਜ਼ਾ ਹੁਣੀ ਹੋ ਰਿਹਾ ਦੋ ਚਾਰ ਸਾਲ ਤੇ।
ਤੁਸੀਂ ਪਹਿਲਾਂ ਨਹੀਂ ਬੋਲੇ?
ਬਹੁਤ ਦਫਾ ਕਿਹਾ ਜੀ ਇਹ ਗੱਲ ਤਾਂ, ਬਹੁਤ ਦਫਾ, ਕਿਉਂਕਿ ਸਾਰੇ ਉਹ ਨੇ ਆਪਣੇ ਕੰਮਕਾਰਾਂ ਵਾਲੇ, ਕਬਾੜ ਵਾਲੇ ਨੇ, ਕਿਉਂਕਿ ਸਾਡੇ ਵਰਗਿਆਂ ਦੀ ਸੁਣਦੇ ਹੀ ਨਹੀਂ।
ਏਰੀਆ ਵਾਲੇ ਹੋਰ ਨਹੀਂ ਕੋਈ ਪਰੇਸ਼ਾਨ ਜੀ, ਖਾਲੀ ਤੁਸੀਂ ਹੋ, ਕੋਈ ਕੋਈ ਵੀ
ਨਹੀਂ ਨਹੀਂ, ਸਾਰੇ ਪਰੇਸ਼ਾਨ ਸਾਰੇ ਆ ਜੀ, ਲੇਕਿਨ ਇੱਕ ਦੂਏ ਨੂੰ ਕੋਈ ਕਹਿੰਦਾ ਨਹੀਂ। ਥੋੜਾ ਉਹਨਾਂ ਤੇ ਲਓ, ਥੋੜਾ ਉਹਨਾਂ ਤੇ ਲਓ।
ਭਾਜੀ ਤੁਸੀਂ ਆਪਣਾ
ਸਾਰੇ ਮਾਰੇ ਖੜੇ ਹੋਏ ਦੱਬੇ ਜਿੰਨੇ ਪੈਸੇ ਪਾਣੀ
ਕਹਿ ਰਹੇ ਪੰਜਾਹ ਸਾਲ ਹੋ ਗਏ।
ਆਈਡੀ ਫੜ ਕੇ ਖੜਾ ਹੋ।
ਪ੍ਰਧਾਨ ਕੋ ਬੋਲਨੇ ਦੇ, ਪ੍ਰਧਾਨ ਜੀ ਕੋ, ਪ੍ਰਧਾਨ ਜੀ ਆ ਰਹੇ ਜੀ ਸਾਡੇ, ਉਹਦੇ ਨਾਲ ਗੱਲ ਕਰ ਲਓ ਤੁਸੀਂ।
ਉਹ ਬੋਲਣਾ।
ਜਿਹੜੇ ਮੁੱਖ ਸਾਡੇ ਇੱਥੇ ਦੇ ਪ੍ਰਧਾਨ ਜੀ ਨੇ, ਉਹਨਾਂ ਦੇ ਨਾਲ ਗੱਲ ਕਰੋ ਸਰ।
ਕੀ ਕੀ ਨਾਮ ਹੈ
ਕੋਈ ਨਹੀਂ ਸੁਣਦਾ।
ਰਵੀ ਕੁਮਾਰ, ਰਵੀ ਕੁਮਾਰ ਹੈ ਜੀ, ਰਵੀ ਰਵੀ।
ਰਾਜੂ ਕੁਮਾਰ। ਡਰਦੇ ਨੇ ਸਾਰਿਆਂ ਤੋਂ?
ਡਰਦੇ ਨਹੀਂ, ਮਤਲਬ ਉਹ ਐ ਹੋ ਗਿਆ ਵੀ ਸਾਰੇ ਤੇ ਬੁਰਾਈ ਸਾਨੂੰ ਦੇ ਦਿੰਦੇ ਆ, ਕੋਈ ਸੁਣਦਾ ਹੀ ਨਹੀਂ ਉਹਨਾਂ ਦੀ। ਅਗਲੇ ਕਹਿ ਗਏ ਸੀ ਪੰਦਰਾਂ ਦਿਨ ਦਾ ਮੈਂ ਟਾਈਮ ਦੇ ਗਏ ਸੀ, ਕੌਣ ਆਇਆ ਦੁਬਾਰੇ? ਕੋਈ ਆਇਆ ਹੀ ਨਹੀਂ। ਉਹ ਪੰਦਰਾਂ ਦਿਨ ਤੋਂ ਬਾਅਦ ਕੋਈ ਆਇਆ ਹੀ ਨਹੀਂ, ਕਿਉਂਕਿ ਪ੍ਰਧਾਨ ਕਹਿੰਦਾ ਮੈਂ ਇਕੱਲਾ ਕਿਉਂ ਬੁਰਾਈ ਲਵਾਂ। ਹੁਣ ਦਿੱਕਤ ਸਭ ਤੋਂ ਜ਼ਿਆਦਾ ਸਾਡੇ ਵਰਗਿਆਂ ਨੂੰ ਵੀ ਆਉਂਦੀ ਹੈ, ਸਾਡੇ ਸਿਰੇ ਤੇ ਘਰ ਨੇ, ਉੱਥੇ ਜਾਂ ਵਹੀਕਲ ਜਾਂਦਾ ਹੀ ਨਹੀਂ ਕੋਈ ਸਾਡਾ।
ਗੱਡੀ ਨਹੀਂ ਵੜ ਸਕਦੀ?
ਗੱਡੀ ਕੀ, ਮੋਟਰਸਾਈਕਲ ਤੇ ਵੀ ਬੱਚ- ਬਹੁਤ ਔਖੇ ਨਿਕਲਦੇ ਆ। ਵਹੀਕਲ ਦੇਖੋ, ਜੇ ਥੋੜੀ ਜਿਹੀ ਜਗ੍ਹਾ ਹੈ ਕਿ ਉੱਥੇ ਵਹੀਕਲ ਖੜਾ ਦਿਆ, ਇੱਥੇ ਗਰਾਊਂਡ 'ਚ ਖੜਾਓ ਆ ਕੇ। ਬਹੁਤ ਪਰੇਸ਼ਾਨੀ ਆ ਰਹੀ ਹੈ ਹਰ ਜਗ੍ਹਾ।
ਕੋਈ ਮੇਰੇ ਘਰ ਦਾ ਹਾਲ ਜਾ ਕੇ ਦੇਖੋ।
ਬਈ ਨਾਮ ਕੀ ਹੈ ਤੁਹਾਡਾ?
ਉਹ ਪੂਰਾ ਅੱਗੇ ਸਾਰਾ ਘੇਰ ਰੱਖਿਆ ਜੀ, ਰਸਤਾ ਹੀ ਨਹੀਂ ਹੈ ਬਿਲਕੁਲ ਵੀ।
ਨਾਮ ਕੀ ਹੈ ਵੀਰੇ, ਨਾਮ ਕੀ ਹੈ ਤੁਹਾਡਾ?
ਸਵਰਨ ਸਿੰਘ ਹੈ ਜੀ ਮੇਰਾ ਨਾਮ।
ਕੀ ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਬਸ ਰਸਤਾ ਮੇਰਾ ਬੰਦ ਕਰਕੇ ਅੰਦਰ ਜਾਣ ਵਾਸਤੇ ਰਸਤਾ ਬਿਲਕੁਲ ਨਹੀਂ ਆ। ਆ ਪੁੱਛ ਲਓ, ਤੁਹਾਡੇ ਸਾਹਮਣੇ ਖੜੇ ਨੇ।
ਕਿੰਨੇ ਘਰ ਹੈ ਤੁਹਾਡੀ ਗਲੀ 'ਚ?
ਮੇਰੇ ਇੱਕ ਘਰ ਹੈ ਇਕੱਲਾ ਜੀ। ਹਾਂਜੀ, ਅੱਗੇ ਅੱਗੇ ਨਜਾਇਜ਼ ਸਾਰਾ ਸਾਰਾ ਅੱਗੇ ਦਾ ਬਣਾ ਰੱਖਿਆ ਜੀ। ਹਾਂਜੀ। ਹਾਂ, ਸਾਰਾ
ਗਲੀ ਦੇ ਵਿੱਚ ਕਿੰਨੇ ਘਰ ਹੈ ਜੀ ਇਹ ਤਕਰੀਬਨ ਸਾਰੇ?
ਸਾਰੇ ਹੁਣ ਕੋਈ ਕਹਿ ਨਹੀਂ ਸਕਦੇ ਹੁਣ।
ਸਾਰਿਆਂ ਨੇ ਕਬਜ਼ਾ ਕੀਤਾ ਹੋਇਆ, ਬਾਹਰ ਕੱਢਿਆ ਹੋਇਆ ਸਾਰਿਆਂ ਨੇ?
ਹਾਂਜੀ ਹਾਂ, ਜਾਂ ਦੇਖੋ ਸਾਰੇ ਤਾਂ ਸਾਰੇ ਕਰਕੇ ਆ ਦੇਖੋ, ਸਾਰੇ ਥੜੇ ਬਣਾ ਰੱਖੇ ਨਜਾਇਜ਼ ਕਰਕੇ ਬਿਲਕੁਲ ਇਹ ਜੀ।
ਸਾਰੀ ਗਲੀ ਰੋਕੀ ਹੈ?
ਹਾਂ, ਸਾਰੀ ਗਲੀ ਰੋਕ ਜੀ।